ਖੰਨਾ ਵਾਸੀ ਜਾਣਨਾ ਚਾਹੁੰਦੇ ਸੀ ਵੀ ਰਿਸ਼ਵਤਖੋਰੀ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ, ਪਰ ਅੱਜ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ।
ਕਹਿੰਦਾ ਕਿ ਤੈਨੂੰ ਦੇਖ ਲਵਾਂਗੇ, ਅਸੀਂ ਦਿੱਲੀ ਤੱਕ ਜਾਵਾਂਗੇ, ਤੂੰ ਤੇਰੇ ਨਾਲ ਕੋਈ ਖੜਾ ਨਹੀਂ ਮਾਰਕੀਟ 'ਚ।
ਕਿ ਸਰਕਾਰਾਂ ਤਾਂ ਗੱਲ ਕਰਦੀਆਂ ਸੀ ਕਿ ਦਫ਼ਤਰਾਂ ਦੇ ਵਿੱਚ ਕਿ ਅਸੀਂ ਰਿਸ਼ਵਤ ਨਹੀਂ ਲੈਣ ਦੇਵਾਂਗੇ। ਇਹ ਹੈਗਾ ਗੁੰਡਾ ਟੈਕਸ, ਜਿਵੇਂ ਬੰਬੇ 'ਚ ਲੈਂਦੇ ਸੀ ਹਫਤਾ ਵਸੂਲੀ, ਇਹ ਉਹ ਚੀਜ਼ਾਂ ਨੇ।
ਜਿਹੜੇ ਸ਼ਰਾਰਤੀ ਬੰਦੇ ਸਾਡੇ ਸਾਹਮਣੇ ਉਹ ਲੈ ਕੇ ਆ ਰਿਹਾ, ਗੁੰਡਾਗਰਦੀ ਸਾਡੇ ਨਾਲ ਦਿਖਾ ਰਿਹਾ, ਮਾਰਕੀਟ ਦੇ ਬੰਦਿਆਂ ਨੂੰ ਦਿਖਾ ਰਿਹਾ। ਇਹ ਕੱਲ ਦੇ ਮਤਲਬ ਆ ਕੇ ਪ੍ਰਵਾਸੀ ਬੰਦੇ, ਜੇ ਅਸੀਂ ਇਹਨਾਂ ਦੇ ਰਹਿਮ ਕਰਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਅਗਲੇ ਨੇ ਰੁਜ਼ਗਾਰ ਚਲਾਉਣਾ, ਆਪਣਾ ਪਰਿਵਾਰ ਪਾਲਣੇ ਆ, ਇਹ ਸਾਡੇ ਤੇ ਗੁੰਡਾਗਰਦੀ ਦਿਖਾਉਣਗੇ।
ਧਮਕੀ ਵੀ ਦਿੰਦਾ ਜੀ, ਰਾਤ ਨੂੰ ਡੇਢ ਵਜੇ ਫੋਨ ਕਰਦਾ ਫਿਰ ਜੀ।
ਫੋਨ ਕਰਦਾ ਸਾਢੇ ਬਾਰਾਂ ਵਜੇ ਉਹਨਾਂ ਨੂੰ ਫੋਨ ਵੀ ਕੀਤਾ ਗਿਆ।
ਗਵਾਲੀਅਰ ਜੀ।
ਸੁਨੀਲ ਜੀ, ਤੁਸੀਂ ਫੋਨ ਕੀਤਾ ਸੀ ਸਾਢੇ ਬਾਰਾਂ ਵਜੇ?
ਜੀ ਹਾਂ ਜੀ, ਮੈਂ ਫੋਨ
ਸਾਢੇ ਬਾਰਾਂ ਵਜੇ ਫੋਨ ਕਰਨ ਦਾ ਕੀ?
ਫੋਨ ਉਹਨੇ ਚੱਕਿਆ ਨਹੀਂ ਸੀਗਾ ਕਿ ਘੰਟੀ ਗਈ ਸੀ, ਫੋਨ ਤੇ ਕੋਈ ਗੱਲ ਨਹੀਂ ਹੋਈ ਹੈਗੀ ਹੈ। ਫੋਨ ਤੇ ਆਹ ਗੱਲ ਕਰਨ ਲਈ ਫੋਨ ਲਿਆ ਸੀਗਾ, ਜਿਹੜਾ ਤੂੰ ਸਾਈਡ 'ਚ ਆ ਕਾਊਂਟਰ ਲਾ ਕੇ ਬੈਠਿਆ ਹੋਇਆ, ਜੇ ਸੱਤ ਫੁੱਟ ਲੰਬਾ, ਪੰਜ ਫੁੱਟ ਲੰਬਾ, ਇਹਨੂੰ ਤੂੰ ਚੱਕ ਕੇ ਆਪਣੇ ਘਰੇ ਲੈ ਜਾ। ਲੇਕਿਨ ਉਹਦੇ ਮੇਰੀ ਕੋਈ ਗੱਲਬਾਤ ਹੋ ਨਹੀਂ ਪਾਈ।
ਉਹਨਾਂ ਦੇ ਦੋਸ਼ ਲਾ ਰਹੇ ਨੇ, ਉਹਨਾਂ ਬਾਰੇ ਤੁਸੀਂ?
ਦੋਸਤ ਤਾਂ ਸਾਰੇ ਝੂਠੇ ਹੈਗੇ ਜੀ।
ਚਾਰ ਬੰਦੇ ਖੜੇ ਹੁੰਦੇ ਆ, ਸੰਸਥਾ ਬਣਾ ਲੈਂਦੇ ਆ ਤੇ ਉਹਨਾਂ ਦੀ ਸਿਰਫ ਇਹ ਨਿਗਾਹ ਹੁੰਦੀ ਹੈ ਕਿਹੜੇ ਬੰਦੇ ਨੂੰ ਦਬਕਾ ਮਾਰ ਕੇ ਪੈਸੇ ਲੈ ਲਈਏ। ਇਹ ਵਿਚਾਰੇ ਰੇਹੜੀ ਲਾਉਂਦੇ ਨੇ, ਮਜ਼ਦੂਰੀ ਕਰਦੇ ਨੇ, ਕੋਈ ਇਹਨਾਂ ਦੇ ਨਾਲ ਖੜਨ ਵਾਲਾ ਨਹੀਂ। ਇਹਨਾਂ ਨੂੰ ਦਬਕੇ ਮਾਰਦੇ ਆ, ਪੈਸੇ ਬਣਨ ਲੱਗਦੇ। ਕਿਤੇ ਤੁਹਾਡੇ ਵਰਗਾ ਕਿਤੇ ਮੀਡੀਆ 'ਚ ਕੋਈ ਚਲਾ ਵੀ ਦਿੰਦਾ ਤਾਂ ਇਹਨਾਂ ਨੂੰ ਦਬਕੇ ਮਾਰਦੇ। ਤੁਸੀਂ ਦੋ ਦਿਨ ਚਾਰ ਦਿਨ ਮੀਡੀਆ 'ਚ ਜਾਓਗੇ, ਫੇਰ ਕਿੱਥੇ ਜਾਓਗੇ?
ਕਹਿੰਦਾ ਸੀ ਸਾਨੂੰ ਦਿੱਲੀ ਤੱਕ ਪਹੁੰਚੇ, ਤੈਨੂੰ ਦਿੱਲੀ ਤੱਕ ਘਸੀਟਾਂਗੇ, ਦਿੱਲੀ ਵੀ ਕੇਸ ਤੇਰਾ ਜਾਊਗਾ।
ਉਸ ਵਿਅਕਤੀ ਨੂੰ ਮੈਂ ਖੁਦ ਕਹਿੰਦਾ ਜੀ, ਮੇਰੀ ਕੰਪਲੇਂਟ ਦਿੱਤੀ ਹੈ, ਮੈਂ ਕੰਪਲੇਂਟ ਦਿੱਤੀ ਹੈ ਮਿਤਲੇਸ਼ ਦੇ ਖਿਲਾਫ, ਗਵਾਲੀਅਰ ਨੇ ਕੰਪਲੇਂਟ ਦਿੱਤੀ ਹੈ ਮਿਤਲੇਸ਼ ਦੇ ਖਿਲਾਫ, ਸਮੂਹ ਮਾਰਕੀਟ ਨੇ ਕੰਪਲੇਂਟ ਦਿੱਤੀ ਹੈ ਮਿਤਲੇਸ਼ ਦੇ ਖਿਲਾਫ।
ਹੁਣ ਮਿਹਨਤ ਕਰਦਾ ਪਿਆ, ਇਹ ਲੋਕ ਪੈਸੇ ਪੈਸੇ ਦੇ ਚੱਕਰ ਦੇ ਵਿੱਚ ਇੱਕ ਗਰੀਬ ਬੰਦੇ ਨੂੰ ਧਮਕੀ ਦੇ ਰਹੇ, ਮਾਰਨ ਧਮਕੀ ਦੇ ਰਹੇ ਨੇ।
ਮੈਂ ਇਹਦੇ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਇਹ ਮੇਰੇ ਰੁਝਾਵਿਆਂ ਦੇ ਕਾਰਨ ਇਹ ਇੰਨਾ ਜ਼ਿਆਦਾ ਅੱਗੇ ਵੱਧ ਗਿਆ ਵੀ ਇਹ ਮੇਰਾ ਨਾਮ ਲੈ ਕੇ ਹੀ ਪੈਸੇ ਲੈਣ ਲੱਗ ਗਿਆ।
ਉਹ ਜਿਹੜੇ ਵਿਪਨ ਕਥੂਰੀਆ ਜੀ ਨੇ, ਉਹ ਪਤਾ ਨਹੀਂ ਕੀ ਆਪਣੇ ਆਪ ਨੂੰ ਸਮਝਦੇ ਨੇ ਜੀ, ਹਾਂ ਮੈਂ ਸੋਸ਼ਲ ਵਰਕ ਹੈ, ਉਹ ਹੈ, ਉਹ ਆ ਕੇ ਇੱਥੇ ਆ ਕੇ ਇੰਟਰਫੇਅਰ ਕਰ ਰਿਹਾ, ਉਹ ਬੰਦੇ ਨੂੰ ਭੜਕਾ ਰਿਹਾ।
ਇਹਨਾਂ ਨੂੰ ਅਸੀਂ ਦੱਸਿਆ ਗਿਆ ਵੀ ਤੁਸੀਂ ਜੇ ਚਾਲੀ ਰੁਪਏ ਤੁਸੀਂ ਆਪਣੇ ਸਪਰਿੰਗ ਰੋਲ ਦੀ ਪਲੇਟ ਵੇਚਦੇ ਹੋ ਫਾਸਟ ਫੂਡ ਦੀ, ਦਸ ਰੁਪਏ ਵਧਾ ਲਓ। ਕਰੀਮ ਸੌਸ ਵਗੈਰਾ ਜਿਹੜੇ ਵੀ ਤੁਸੀਂ ਡੁਪਲੀਕੇਟ ਚੀਜ਼ਾਂ ਯੂਜ਼ ਕਰਦੇ ਹੋ, ਇਹਨਾਂ ਨੂੰ ਬੰਦ ਕਰ ਦਿਓ।
ਕੌਣ ਕਰ ਰਿਹਾ ਡੁਪਲੀਕੇਟ ਕਿਹੜੀ ਚੀਜ਼?
ਮਿਤਲੇਸ਼ ਕੁਮਾਰ।
ਤੁਹਾਡੇ ਕੋਲ ਪ੍ਰੂਫ ਹੈਗਾ ਕੋਈ?
ਪ੍ਰੂਫ ਦਵਾਂਗੇ ਜੀ, ਪ੍ਰੂਫ। ਨਾ ਨਾ ਨਾ, ਅਸੀਂ ਪ੍ਰੂਫ ਦਵਾਂਗੇ। ਮੈਂ ਕਦੇ ਵੀ ਕੋਈ ਗੱਲ ਅਸੀਂ ਬਗੈਰ ਵਿਦਆਊਟ ਐਵੀਡੈਂਸ ਨਹੀਂ ਕਰਾਂਗਾ।
ਤੁਹਾਡੇ ਕੋਲ ਕਿਹੜੀ ਜਾਦੂ ਦੀ ਛੜੀ ਆ, ਜਿਹੜੇ ਚਾਰ ਦਿਨ ਬੰਦੇ ਪਹਿਲਾਂ ਤੁਹਾਡੇ ਖਿਲਾਫ ਬਿਆਨ ਦਿੰਦੇ ਸੀ, ਅੱਜ ਤੁਹਾਡੇ ਹੱਕ ਦੇ ਵਿੱਚ ਹੋ ਗਏ? ਤੁਹਾਡੇ ਕੋਲ ਕਿਹੜੀ ਜਾਦੂ ਦੀ ਛੜੀ ਆ?
ਮੈਂ ਤੁਹਾਨੂੰ ਜਾਦੂ ਦੀ ਛੜੀ ਦੱਸਦਾ ਜੀ।
ਉਦੋਂ ਤਿੰਨ ਬੰਦਿਆਂ ਨੇ ਗਵਾਹੀ ਦਿੱਤੀ ਸੀਗੀ, ਠੀਕ ਆ ਜੀ, ਦੋ ਬੰਦਿਆਂ ਨੇ ਤੁਹਾਡਾ ਨਾਮ ਲੈ ਕੇ ਗਵਾਹੀ ਦਿੱਤੀ ਸੀਗੀ, ਇਹ ਸਰਦਾਰ ਜੀ ਨੇ ਵੀ ਦਿੱਤੀ ਸੀ, ਪਰ ਸਰਦਾਰ ਜੀ ਨੇ ਨੋਨ ਆਇਡੈਂਟੀਫਾਈ ਕਿਹਾ ਸੀਗਾ।
ਕੰਪਲੀਟ ਕਰਾ ਦਿੱਤੀ ਹੈ। ਜਿਹੜੀ ਉਹਨੇ ਕੱਲ ਦੋਸ਼ ਲਾਏ ਨੇ, ਤੁਸੀਂ ਜਿਵੇਂ ਰਾਤ ਮੈਨੂੰ ਫੋਨ ਕੀਤਾ, ਉਹ ਦੋਸ਼ ਦੇ ਉੱਤੇ ਵੀ ਅੱਜ ਅਸੀਂ ਫੇਰ ਮੈਂ ਕੰਪਲੇਂਟ ਦੇਣ ਜਾ ਰਿਹਾ।
ਇਹ ਬੰਦੇ ਦੇ ਨੱਥ ਪਾਈ ਜਾਵੇ, ਇਹ ਕਿਸੇ ਨੂੰ ਬਖਸ਼ ਨਹੀਂ ਰਿਹਾ ਹੈ। ਸਾਡੇ ਜਿਹੜੇ ਰਾਜਨੀਤਿਕ ਲੋਕ ਨੇ ਸ਼ਹਿਰ ਦੇ, ਉਹਨਾਂ ਦੇ ਖਿਲਾਫ ਵੀ ਚਿੱਠੀਆਂ ਲਿਖ ਰਿਹਾ, ਝੂਠੀਆਂ ਚਿੱਠੀਆਂ ਲਿਖ ਰਿਹਾ, ਔਰ ਉਹ ਚਿੱਠੀਆਂ ਦੇ ਵਿੱਚ ਨਾਮ ਮੇਰਾ ਅਟੈਚ ਕਰ ਰਿਹਾ, ਜਦ ਕਿ ਮੇਰਾ ਉਹਦੇ 'ਚ ਚਿੱਠੀ 'ਚ ਕੋਈ ਰੋਲ ਨਹੀਂ, ਮੇਰੇ ਕੋਈ ਸਾਈਨ ਨਹੀਂ।
ਮੇਰੀ ਮੇਰੀ ਗੱਲ ਦਾ ਜਵਾਬ ਦਿਓ, ਤੁਸੀਂ ਸਰਟੀਫਿਕੇਟ ਦਿੱਤਾ ਸੀ ਉਹਨਾਂ ਨੂੰ?
ਸਰਟੀਫਿਕੇਟ ਦੇਖੋ ਜੀ, ਮੈਂ ਨਹੀਂ ਦਿੱਤਾ, ਜਿਹੜੀ ਸਾਡੀ ਆਪਣੇ ਸੈਂਟਰ ਗਵਰਨਮੈਂਟ
ਸਾਡੇ ਕੋਲ ਫੋਟੋ, ਸਾਡੇ ਕੋਲ ਫੋਟੋ।
ਇੱਕ ਉਸ ਦਾ ਕਾਊਂਟਰ ਉਹ ਲੱਗਿਆ ਤੇ ਉਸ ਦੇ ਨਾਲ ਹੀ ਇਹਨੇ ਐਲ ਟਾਈਪ ਕਰਕੇ ਐਲ ਟਾਈਪ ਕਰਕੇ ਕਾਊਂਟਰ ਆ ਲਾਤਾ ਅੱਠ ਬਾਈ, ਯਾਨੀ ਕਿ ਚੌਦਾਂ ਦੀ ਜਗ੍ਹਾ ਇਹ ਇਕੱਲਾ ਬੰਦਾ। ਇਹਦੇ ਉੱਤੇ ਉਹਦੇ ਨਾਮ ਦੀ ਫਲੈਕਸ ਵੀ ਲੱਗੀ ਹੋਈ ਸੀਗੀਆਂ। ਉਹ ਫਲੈਕਸਾਂ ਦੇਖੋ ਉਹਨੇ ਉਹ ਪਾੜ ਕੇ ਉਹ ਸੁੱਟਤੀਆਂ ਕੂੜੇ 'ਚ। ਕੈਮਰੇਮੈਨ ਨੂੰ ਆਪ ਕਹਾਂਗਾ।
ਉਹ ਕਹਿੰਦੇ ਸੀ, ਅਮਨ ਕਹਿੰਦਾ ਵੀ ਸਾਡੀ ਦਿੱਲੀ ਤੱਕ ਪਹੁੰਚ ਆ, ਅਸੀਂ ਪੱਤਰਕਾਰ ਨੂੰ ਵੀ ਦੇਖ ਲਾਂਗੇ ਤੇ ਜਿਹੜਾ ਪੱਤਰਕਾਰ ਵੀਡੀਓ ਬਣਾ ਕੇ ਲੈ ਕੇ ਗਿਆ ਉਹਨੂੰ ਵੀ ਦੇਖ ਲਾਂਗੇ ਤੇ ਤੈਨੂੰ ਵੀ ਦੇਖ ਲਾਂਗੇ, ਤੇਰੀ ਰੇਹੜੀ ਨਹੀਂ ਲੱਗਣ ਦੇਣੀ।
ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਜੀ, ਮਾਰਕੀਟ 'ਚ ਸਾਡਾ ਰੋਜ਼ ਦਾ ਮੇਲ ਜੋਲ ਹੈ ਜੀ। ਕੋਈ ਐਸੇ ਤਰ੍ਹਾਂ ਨਹੀਂ, ਮੈਂ ਇਹਨਾਂ ਨੂੰ ਵੀ ਗਵਾਲੀਅਰ ਜੀ ਹੋ ਗਏ, ਕੋਈ ਹੋ ਗਏ, ਇਹਨਾਂ 'ਚ ਕੋਈ ਬੰਦਾ ਨਹੀਂ ਸੀਗਾ ਜੀ ਇਹਨਾਂ ਦੇ ਵਿੱਚ।
ਦੇਖੋ, ਜਿਹੜਾ ਅੱਜ ਤੋਂ ਛੇ ਮਹੀਨੇ ਪਹਿਲਾਂ ਉਹਦੇ ਧਰਨਾ ਰੱਖਿਆ ਗਿਆ ਸੀਗਾ, ਉਹ ਧਰਨੇ ਦੇ ਵਿੱਚ ਆ ਸਾਡੇ ਨਾਲ ਬੈਠਾ ਆ। ਦੇਖੋ ਜੀ, ਤੁਹਾਡੇ ਕੈਮਰੇਮੈਨ ਨੂੰ ਆ ਫੋਟੋ ਦਿਖਾ ਰਿਹਾ। ਜਦ ਇਸ ਵਿਅਕਤੀ ਨੂੰ ਪਤਾ ਵੀ ਹਾਂਜੀ ਸਾਨੂੰ ਅੱਠ ਬਾਈ ਪੰਜ ਦੀ ਜਗ੍ਹਾ ਮਿਲੀ ਹੈ, ਉਹਨੂੰ ਦਸ ਫੁੱਟ ਦਾ ਕਾਊਂਟਰ ਦੀਵਾਲੀ ਵਾਲੇ ਦਿਨ ਲਾਉਣ ਦੀ ਉਰੇ ਕੀ ਲੋੜ ਪਈ ਸੀ?
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਏਡੀਸੀ ਮੈਡਮ ਨੇ ਅੱਠ ਫੁੱਟ ਦੀ ਜਗ੍ਹਾ ਅਲਾਟ ਕੀਤੀ ਹੈ ਨਾ?
ਬਿਲਕੁਲ ਜੀ, ਅੱਠ ਬਾਈ ਪੰਜ, ਇੱਕ ਮਿੰਟ, ਅੱਠ ਬਾਈ ਪੰਜ।
ਫਿਰ ਆਪਾਂ ਨੌ ਫੁੱਟ ਦਾ ਕਾਊਂਟਰ ਜੇ ਲਾਵਾਂਗੇ ਤਾਂ ਮੇਰਾ ਫਰਜ਼ ਬਣਦਾ ਸਵਾਲ ਕਰਨਾ।
ਇੱਕ ਮਿੰਟ, ਨਹੀਂ ਨਹੀਂ ਮੈਂ ਉਹੀ
ਪਹਿਲਾਂ ਤੁਹਾਡੇ ਖਿਲਾਫ ਬਿਆਨ ਦਿੰਦੇ ਸੀ ਵੀ ਅਮਨ ਨੇ ਪੈਸੇ ਲਏ ਨੇ, ਉਹੀ ਬੰਦੇ ਕਹਿ ਰਹੇ ਨੇ ਵੀ ਲੈ- ਨਹੀਂ ਲਏ, ਕਿਹੜੀ ਜਾਦੂ ਦੀ ਛੜੀ ਆ?
ਮੈਂ ਤੁਹਾਨੂੰ ਉਹੀ ਗੱਲ ਬਸ ਉਹੀ ਮੈਂ ਜਾਦੂ ਦੀ ਛੜੀ ਛੱਡੋ, ਮੈਂ ਤੁਹਾਨੂੰ ਪਟਾਰੀ ਖੋਲ ਕੇ ਵਿਖਾਉਣਾ। ਜਵਾਨ ਮਿਤਲੇਸ਼ ਕੁਮਾਰ, ਜਿਹੜਾ ਆਏ ਦਿਨ ਪਹਿਲਾਂ ਉਹਨੇ ਸਾਡਾ ਦੁਸ਼ਮਣ ਬਣਾਤਾ ਵਿਚਾਰਾ ਇੱਕ ਲਿਆ ਕੇ, ਠੀਕ ਹੈ ਜੀ, ਵੀ ਮੇਰੇ ਕਾਊਂਟਰ ਨਹੀਂ ਲੱਗਣ ਦਿੰਦੇ। ਉਸ ਤੋਂ ਬਾਅਦ ਹੁਣ ਵਿਪਨ ਕਤੂਰੀਆ ਜੀ ਕਹਿੰਦੇ ਮੇਰੇ ਨਾਮ ਤੋਂ ਜੀ ਪੈਸੇ ਤੁਸੀਂ ਉਹਨਾਂ ਨੇ ਵਸੂਲੇ ਨੇ। ਛੇ ਮਹੀਨੇ ਤੋਂ ਮੈਂ ਮਾਰਕੀਟ 'ਚ ਨਹੀਂ ਆਇਆ, ਰਹਿੰਦੇ ਤਾਂ ਸ਼ਹਿਰ ਦੇ ਵਿੱਚ ਹੀ ਸੀਗੇ। ਉਸ ਬੰਦਾ ਚਾਲੀ ਰੁਪਏ ਪਲੇਟ ਵੇਚ ਰਿਹਾ, ਸਾਰਾ ਸਰ ਕੈਂਸਰ ਵੇਚ ਰਿਹਾ, ਗਣੇਸ਼ ਫਾਸਟ ਫੂਡ ਜਿਹਦਾ ਮਾਲਕ ਫੜੀ ਦਾ ਮਿਤਲੇਸ਼।
ਜਦ ਤੁਸੀਂ ਅੱਜ ਬੋਲ ਰਹੇ ਹੋ, ਇਹ ਆਵਾਜ਼ ਪਹਿਲਾਂ ਕਦੇ ਨਹੀਂ ਉਠਾਈ? ਤੁਸੀਂ ਕਹਿੰਦੇ ਹੋ ਵੀ ਉਹ ਜ਼ਹਿਰ ਵੇਚ ਰਿਹਾ, ਵੀਡੀਓ ਲੱਗਣ ਤੋਂ ਬਾਅਦ ਅਮ- ਅਮਨ ਕਦੇ ਮੂਹਰੇ ਆ ਗਿਆ, ਪਹਿਲਾਂ ਕਿਉਂ ਨਹੀਂ ਅਮਨ ਨੇ ਆਵਾਜ਼ ਉਠਾਈ?
ਜਿਸ ਟਾਈਮ ਇਹ ਉਹ ਜਿਵੇਂ ਉਹ ਕਹਿ ਰਿਹਾ ਵੀ ਪੈਸੇ ਮੰਗਣ ਆਇਆ, ਕੀ ਇੱਥੇ ਨੰਬਰ ਨਹੀਂ ਸੀਗਾ ਉਹ ਲੈ ਲੈਂਦਾ? ਇੱਥੇ ਇੱਕ ਸ਼ਹਿਰ 'ਚ ਬੈਠਾ, ਕਿਤੇ ਜੰਗਲ 'ਚ ਤਾਂ ਨਹੀਂ ਬੈਠਾ ਉਹ।
ਜਿਹੜੀ ਗੱਲ ਆਈ ਆ ਵੀ ਉਹ ਕਹਿੰਦਾ ਵੀ ਮੇਰੀ ਮੈਨੂੰ ਮਾਰਨ ਦੀ ਧਮਕੀ ਦਿੱਤੀ ਆ, ਮਾਰਨ ਦੀ ਧਮਕੀ ਇਹਨਾਂ ਨੇ ਕਿਸੇ ਨੇ ਦਿੱਤੀ। ਮੈਂ ਇਹਨੂੰ ਰਿਕੁਐਸਟ ਕਰੀ ਸੀ, ਮੈਂ ਕਿਹਾ ਪੁੱਤ ਤੂੰ ਦੋ ਕਾਊਂਟਰ ਲਾਏਂਗਾ ਤਾਂ ਸਾਰੇ ਦੋ ਦੋ ਲਾਉਣਗੇ।